ਕੀ ਹੋਇਆ ਨੀਟੂ ਜੀ?
ਸਰ, ਆਹ ਸਾਡੀ ਫੋਟੋ ਨਹੀਂ ਤੇ ਲਾਈ, ਤਿੰਨ ਮਹੀਨੇ ਹੋ ਗਏ ਸ਼ੂਟਿੰਗ ਕਰਦੇ ਸਰ ਜੁਗਨੀ ਫਿਲਮ ਦੇ।
ਤੇ ਹੁਣ ਰੋਣਾ ਇਸ ਗੱਲ ਦਾ ਕਿ ਪੋਸਟਰ ਦੇ ਵਿੱਚ ਫੋਟੋ ਨਹੀਂ।
ਸਾਰਿਆਂ ਦੀ ਫੋਟੋ ਲਾ ਦਿੱਤੀ ਸਰ, ਮੇਰੀ ਵਾਰੀ ਕੀ ਹੋਇਆ ਇੱਥੇ ਸਰ? ਮੈਂ
ਨੀਟੂ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਕਾਫੀ ਭਾਵੁਕ ਵੀ ਹੈ, ਰੋ ਰਿਹਾ ਹੈ ਔਰ ਹਾਲਾਤ ਜਿਹੜੇ ਨੇ ਕਾਫੀ ਉਸਦੇ ਮਾਯੂਸ ਮਾਯੂਸੀ।
ਸਰ ਤਿੰਨ ਮਹੀਨੇ ਤਿੰਨ ਮਹੀਨੇ ਬਹੁਤ ਮਿਹਨਤ ਕੀਤੀ ਸਰ, ਬੇਈਮਾਨੀ ਕੀਤੀ ਗਈ ਸਾਡੇ ਨਾਲ ਸਰ। ਇਹ ਬੇਈਮਾਨੀ
ਤੇ ਫਿਰ ਹੁਣ ਇਹਦਾ ਹੱਲ ਕੀ ਹੈ? ਰੋ ਕੇ ਤਾਂ ਹੱਲ ਨਹੀਂ ਨਾ ਨਿਕਲਦੇ।
ਨਹੀਂ। ਮੈਂ ਜਾਊਂਗਾ ਜੀ, ਭਗਵੰਤ ਮਾਨ ਜੀ ਕੋ ਜਾਊਂਗਾ, ਮੈਂ ਮੋਦੀ ਸਾਹਿਬ ਕੋ ਜਾਊਂਗਾ, ਮੈਂ ਕਮਿਸ਼ਨਰ ਸਾਹਿਬ ਕੋ ਜਾਊਂਗਾ, ਮੈਂ ਚੰਨੀ ਸਾਹਿਬ ਕੋ ਜਾਊਂਗਾ ਜੀ, ਮੈਂ ਜਾਊਂਗਾ ਸਾਰਿਆਂ ਕੋ ਜੀ।
ਆਜੋ ਆਜੋ, ਆਪਾਂ ਆਪਾਂ ਚਲੋ ਗੁੱਸਾ ਛੱਡ ਦਿਓ, ਗੁੱਸਾ ਛੱਡ ਗੁੱਸਾ ਛੱਡ ਦਿਓ, ਆਜੋ ਆਜੋ।
ਸਰ, ਮੇਰਾ ਦਿਲ ਰੋ ਰਿਹਾ ਸਰ, ਚੁੱਪ ਕਰਾਓ ਕਿਸੇ ਤਰੀਕੇ ਨਾਲ। ਜਿਹੜੇ ਇੱਦਾਂ ਦੇ ਬੰਦੇ ਧੱਕੇ ਕਰਦੇ ਆ ਤੇ ਉਹਨਾਂ ਨਾਲ ਤੁਸੀਂ ਇਨਸਾਫ ਲੈ ਕੇ ਦਿਓ ਸਾਨੂੰ ਜੀ।
ਨਹੀਂ, ਇਸ ਫਿਲਮ ਦੇ ਵਿੱਚ ਤਿੰਨ ਮਹੀਨੇ ਤੁਸੀਂ ਦੱਸਦੇ ਹੋ ਕਿ ਕੰਮ ਕੀਤਾ, ਪੈਸਾ ਧੇਲਾ ਮਿਲਿਆ ਕੋਈ?
ਕੰਮ ਕੀਤਾ ਜੀ।
ਤੁਹਾਡਾ ਰੋਲ ਕੀ ਹੈ ਇਸ ਫਿਲਮ ਦੇ ਵਿੱਚ?
ਮੇਰੇ ਕਮੇਡੀਅਨ ਰੋਲ ਆ ਸਰ, ਮੈਂ ਬਹੁਤ ਪਰੇਸ਼ਾਨ ਆ ਸਰ। ਜਿਹੜੇ ਇੱਦਾਂ ਦੇ ਬੰਦੇ ਧੱਕੇ ਕਰਦੇ ਆ ਤੇ ਉਹਨਾਂ ਨਾਲ ਤੁਸੀਂ ਇਨਸਾਫ ਲੈ ਕੇ ਦਿਓ ਸਾਨੂੰ ਜੀ।
ਨਹੀਂ, ਇਸ ਫਿਲਮ ਦੇ ਵਿੱਚ ਤਿੰਨ ਮਹੀਨੇ ਤੁਸੀਂ ਦੱਸਦੇ ਹੋ ਕਿ ਕੰਮ ਕੀਤਾ, ਪੈਸਾ ਧੇਲਾ ਮਿਲਿਆ ਕੋਈ?
ਕੰਮ ਕੀਤਾ ਜੀ। ਮੈਨੂੰ ਮਾਤਾ ਦੀ ਸਹੁੰ ਲੱਗੇ, ਰੱਬ ਦੀ ਸਹੁੰ ਲੱਗੇ ਵੀ ਸੱਚੀ ਗੱਲ ਵਾ, ਇਸ ਫਿਲਮ 'ਚ ਮੈਂ ਹੈਗਾ ਵਾ।
ਇਹ ਫਿਲਮ ਦਾ ਇੱਕ ਪੋਸਟਰ ਫੜ ਕੇ ਖੜੇ ਆ ਔਰ ਇਸ ਫਿਲਮ ਦੇ ਪੋਸਟਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨੀਟੂ ਜੀ ਦੇ ਨਾਲ ਹੋਰ ਜਿੰਨੇ ਸਹਿ ਕਲਾਕਾਰ ਨੇ ਉਹਨਾਂ ਸਾਰਿਆਂ ਦੀਆਂ ਤਸਵੀਰਾਂ ਆ ਗਈਆਂ, ਪਰ ਨੀਟੂ ਸ਼ਟਰਾਂ ਵਾਲਾ ਇਸ ਵੇਲੇ ਕਾਫੀ ਮਾਯੂਸ ਆ।
ਭਾਈ ਸਾਡੀ ਫੋਟੋ ਨਹੀਂ ਲਾਈ ਭਾਜੀ ਉਹਨਾਂ
ਅੱਜ ਇੱਕ ਫਿਲਮ ਜਿਹੜੀ ਕਿ ਕਾਮੇਡੀ ਫਿਲਮ ਆ, O T T platforms ਦੇ ਉੱਪਰ ਉਹ ਰਿਲੀਜ਼ ਹੋਣੀ ਹੈ। ਉਹ ਫਿਲਮ ਦੀ ਅੱਜ ਪੱਤਰਕਾਰ ਵਾਰਤਾ ਸੀ, ਜਿਸ ਦੇ ਵਿੱਚ ਦੇਖਿਆ ਗਿਆ ਕਿ ਨੀਟੂ ਸ਼ਟਰਾਂ ਵਾਲਾ ਜਿਹੜਾ ਕਿ ਆਮ ਤੌਰ ਤੇ ਚਰਚਾ ਦੇ ਵਿੱਚ ਰਹਿੰਦੇ ਆ, ਕਦੇ ਕਦੇ ਕੋਈ ਟਿਕਟ ਨੂੰ ਲੈ ਕੇ, ਕਦੇ ਕੋਈ ਉਹ ਨਤੀਜਿਆਂ ਨੂੰ ਲੈ ਕੇ ਚੋਣਾਂ ਦੇ ਨੂੰ ਅਕਸਰ ਉਹ ਚਰਚਾ ਦੇ ਵਿੱਚ ਰਹਿੰਦੇ ਆ। ਔਰ ਅੱਜ ਇਸ ਵੇਲੇ ਉਹਦੇ ਨਾਲ ਇਹ ਕੰਮ ਹੋਇਆ ਕਿ ਪੋਸਟਰ ਫਿਲਮ ਦਾ ਰਿਲੀਜ਼ ਹੋਇਆ ਔਰ ਉਸ ਪੋਸਟਰ ਦੇ ਵਿੱਚ ਨੀਟੂ ਸ਼ਟਰਾਂ ਵਾਲੇ ਦੀ ਫਿਲਮ ਨਹੀਂ, ਨੀਟੂ ਸ਼ਟਰਾਂ ਵਾਲੇ ਦੇ ਕਹਿਣ ਦੇ ਮੁਤਾਬਕ ਹੁਣ ਉਹ ਕਾਫੀ ਗੁੱਸੇ ਦੇ ਵਿੱਚ ਆ।
ਕੱਢ ਕੇ ਆਊਂਗਾ ਜੀ।
ਨੀਟੂ ਜੀ, ਕੀ ਹੋਇਆ ਅੱਜ, ਮੂੰਹ ਕਿਉਂ ਉਦਾਸ ਆ?
ਸਰ, ਮੇਰੀ ਫੋਟੋ ਫੋਟੋ ਨਹੀਂ ਲੱਗੀ ਇਸ ਜੁਗਨੀ ਫਿਲਮ ਦੇ ਵਿੱਚ। ਮੈਂ ਤਿੰਨ ਮਹੀਨੇ ਕੰਮ ਕੀਤਾ ਵਾ ਸਰ, ਪੂਰੀ ਮਿਹਨਤ ਨਾਲ ਕੰਮ ਕੀਤਾ ਸਰ। ਜੇ ਆਪਾਂ ਨੇ ਕੰਮ ਨਹੀਂ ਹੋਊਗਾ, ਇਹਨਾਂ ਦੀ ਜਿਹੜੀ ਪ੍ਰੈਸ ਕਾਨਫਰੰਸ ਚੱਲਦੀ ਮੈਂ ਬੰਦ ਕਰਾਂ ਚੱਲਿਆ ਸਰ ਉੱਤੇ ਮੈਂ। ਔਰ ਮੈਂ ਮੀਡੀਆ ਨੂੰ ਸਾਰੇ ਕਹੂੰਗਾ ਮੇਰਾ ਸਾਥ ਦਿਓ ਜੀ, ਮੇਰੀ ਤੁਸੀਂ ਖਬਰ ਲਾਓ। ਜਿਹੜੇ ਇੱਦਾਂ ਦੇ ਬੰਦੇ ਧੱਕੇ ਕਰਦੇ ਆ ਤੇ ਉਹਨਾਂ ਨਾਲ ਤੁਸੀਂ ਇਨਸਾਫ ਲੈ ਕੇ ਦਿਓ ਸਾਨੂੰ ਜੀ।
ਨਹੀਂ, ਇਸ ਫਿਲਮ ਦੇ ਵਿੱਚ ਤਿੰਨ ਮਹੀਨੇ ਤੁਸੀਂ ਦੱਸਦੇ ਹੋ ਕਿ ਕੰਮ ਕੀਤਾ, ਪੈਸਾ ਧੇਲਾ ਮਿਲਿਆ ਕੋਈ?
ਕੰਮ ਕੀਤਾ ਜੀ। ਪੈਸੇ ਦਿੱਤੇ ਆ, ਸਾਰੇ ਪੈਸੇ ਦਿੱਤੇ ਆ ਜੀ ਇਹਨਾਂ ਨੇ ਮੈਨੂੰ।
ਤੇ ਹੁਣ ਰੋਣਾ ਇਸ ਗੱਲ ਦਾ ਕਿ ਪੋਸਟਰ ਦੇ ਵਿੱਚ ਫੋਟੋ ਨਹੀਂ।
ਸਾਰਿਆਂ ਦੀ ਫੋਟੋ ਲਾ ਦਿੱਤੀ ਸਰ, ਮੇਰੀ ਵਾਰੀ ਕੀ ਹੋਇਆ ਇੱਥੇ ਸਰ?
ਹੂੰ
ਮੈਂ
ਨੀਟੂ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਕਾਫੀ ਭਾਵੁਕ ਵੀ ਹੈ, ਰੋ ਰਿਹਾ ਹੈ ਔਰ ਹਾਲਾਤ ਜਿਹੜੇ ਨੇ ਕਾਫੀ ਉਸਦੇ ਮਾਯੂਸ ਮਾਯੂਸੀ।
ਸਰ ਤਿੰਨ ਮਹੀਨੇ ਤਿੰਨ ਮਹੀਨੇ ਬਹੁਤ ਮਿਹਨਤ ਕੀਤੀ ਸਰ, ਬੇਈਮਾਨੀ ਕੀਤੀ ਗਈ ਸਾਡੇ ਨਾਲ ਸਰ। ਇਹ ਬੇਈਮਾਨੀ
ਤੇ ਫਿਰ ਹੁਣ ਇਹਦਾ ਹੱਲ ਕੀ ਹੈ? ਰੋ ਕੇ ਤਾਂ ਹੱਲ ਨਹੀਂ ਨਾ ਨਿਕਲਦੇ।
ਨਹੀਂ। ਮੈਂ ਜਾਊਂਗਾ ਜੀ, ਭਗਵੰਤ ਮਾਨ ਜੀ ਕੋ ਜਾਊਂਗਾ, ਮੈਂ ਮੋਦੀ ਸਾਹਿਬ ਕੋ ਜਾਊਂਗਾ, ਮੈਂ ਕਮਿਸ਼ਨਰ ਸਾਹਿਬ ਕੋ ਜਾਊਂਗਾ, ਮੈਂ ਚੰਨੀ ਸਾਹਿਬ ਕੋ ਜਾਊਂਗਾ ਜੀ, ਮੈਂ ਜਾਊਂਗਾ ਸਾਰਿਆਂ ਕੋ ਜੀ।
ਆਸ ਉਮੀਦ ਹੈ ਇਨਸਾਫ ਦੀ ਉਹਨਾਂ ਦੇ ਕੋਲੋਂ?
ਹਾਂਜੀ, ਮੈਂ ਚੰਦਨ ਗਰੇਵਾਲ ਕੋ ਜਾਊਂਗਾ ਜੀ, ਚੰਦਨ ਗਰੇਵਾਲ ਇਨਸਾਫ ਕਰੂਗਾ ਜੀ ਸਾਡਾ।
ਨਹੀਂ, ਜਦੋਂ ਫਿਲਮ ਬਣਨੀ ਸੀ ਉਦੋਂ ਤੁਸੀਂ ਅਹ, ਸਾਰੀਆਂ ਕੋਈ ਗੱਲਾਂ ਬਾਤਾਂ ਹੋਈਆਂ ਹੀ ਹੋਣਗੀਆਂ, ਕੋਈ ਕੰਟਰੈਕਟ, ਕੋਈ ਲਿਖਤੀ ਕੋਈ?
ਨਹੀਂ, ਪੈਸੇ ਲੈ ਲਿੱਤੇ ਆ ਜੀ ਮੇਰੇ ਕੋ, ਮੈਂ ਲੈ ਲਿੱਤੇ।
ਜੇ ਪੈਸੇ ਲੈ ਲਏ ਤੇ ਫਿਰ ਭਾਵੇਂ ਫੋਟੋ ਦੇਣ ਜਾਂ ਨਾ ਦੇਣ।
ਨਹੀਂ ਸਰ, ਮੇਰੀ ਫੋਟੋ ਲਾਣੀ ਚਾਹੀਦੀ, ਸਾਰਿਆਂ ਨੇ ਲਾਈ ਸਰ ਫੋਟੋ ਇਹਨਾਂ ਨੇ, ਮੈਂ ਗੱਲ ਕਰੂੰਗਾ ਜਾ ਕੇ।
ਇਹ ਫਿਲਮ ਦਾ ਇੱਕ ਪੋਸਟਰ ਫੜ ਕੇ ਖੜੇ ਆ ਔਰ ਇਸ ਫਿਲਮ ਦੇ ਪੋਸਟਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨੀਟੂ ਜੀ ਦੇ ਨਾਲ ਹੋਰ ਜਿੰਨੇ ਸਹਿ ਕਲਾਕਾਰ ਨੇ, ਉਹਨਾਂ ਸਾਰਿਆਂ ਦੀਆਂ ਤਸਵੀਰਾਂ ਆ ਗਈਆਂ, ਪਰ ਨੀਟੂ ਸ਼ਟਰਾਂ ਵਾਲਾ ਇਸ ਵੇਲੇ ਕਾਫੀ ਮਾਯੂਸ ਆ ਕਿ ਇਹ ਫਿਲਮ ਜਿਹੜੀ ਰਿਲੀਜ਼ ਹੋ ਰਹੀ ਹੈ, ਭਾਜੀ ਹੋ ਗਏ ਰਾਜੀ, ਇਸ
ਭਾਈ ਸਾਡੀ ਫੋਟੋ ਨਹੀਂ ਲਾਈ ਭਾਜੀ ਉਹਨਾਂ। ਭਾਈ ਤਿੰਨ ਮਹੀਨੇ ਹੋ ਗਿਆ, ਤਿੰਨ ਮਹੀਨੇ ਹੋ ਗਿਆ ਸ਼ੂਟਿੰਗ ਕਰਦੇ ਸਰ, ਸਾਡੀ ਫੋਟੋ ਨਹੀਂ ਲਾਈ ਸਰ। ਤਿੰਨ ਮਹੀਨੇ ਹੋ ਗਿਆ ਫੁ ਇਹ ਫਿਲਮ ਦੀ ਸ਼ੂਟਿੰਗ ਕਰਦੇ ਸਰ ਸਾਨੂੰ।
ਨਹੀਂ, ਤੁਹਾਨੂੰ ਇਸ ਫਿਲਮ ਦੀ ਸ਼ੂਟਿੰਗ ਦੇ ਵਿੱਚ ਤਿੰਨ ਮਹੀਨੇ ਹੋ ਗਏ, ਤਿੰਨਾਂ ਮਹੀਨਿਆਂ ਬਾਅਦ ਅੱਜ ਜੋ ਰਿਜ਼ਲਟ ਆਇਆ, ਉਸ ਰਿਜ਼ਲਟ ਦੇ ਵਿੱਚ ਤੁਹਾਡਾ ਅ, ਕੀ ਨਤੀਜਾ ਨਿਕਲਿਆ?
ਹਾਂਜੀ,
ਤਸਵੀਰ ਤੁਹਾਡੀ ਕਿਤੇ ਵੀ ਨਹੀਂ।
ਰਿਜ਼ਲਟ ਬੜਾ ਮਾੜਾ, ਜਿੱਦਾਂ ਕਰੋਨਾ ਹੋਇਆ ਉਦਾਂ ਹੀ ਇਹਨਾਂ ਨੇ ਫੋਟੋ ਸਾਡੀ ਪਰੇ ਕਰ ਦਿੱਤੀ ਸਰ, ਕਰੋਨਾ ਵਾਲਾ ਸਿਸਟਮ ਹੀ ਕੀਤਾ ਸਰ। ਸਾਡਾ ਰੋਲ ਕਮੇਡੀਅਨ ਸੀਗਾ ਸਰ। ਆਹ ਦੇਖੋ ਤੁਹਾਡੇ ਸਾਹਮਣੇ ਹੀ ਆ, ਆਹ ਦੇਖੋ, ਤੁਸੀਂ ਵੀ ਦੇਖੋ ਸਰ, ਆਹ ਦੇਖੋ।
ਨਹੀਂ, ਦੇਖੋ ਹੁਣ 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 ਸਾਰਿਆਂ ਕਲਾਕਾਰਾਂ ਦੀਆਂ ਨਾਲ ਤਸਵੀਰਾਂ ਹੈਗੀਆਂ, ਤੁਹਾਡੀ ਤਸਵੀਰ ਹੈ ਨਹੀਂ।
ਹਾਂ ਸਰ, ਨਹੀਂ ਹੈਗੀ।
ਹੁਣ ਤੁਹਾਡਾ ਕੀ ਅਗਲਾ ਕਦਮ ਕੀ ਹੋਣਾ ਭਾਈ?
ਮੈਂ ਸਾਰੇ ਮੈਂ ਮੋਦੀ ਸਾਹਿਬ ਕੋ ਜਾਊਂਗਾ, ਮੈਂ ਕੈਪਟਨ ਸਾਹਿਬ ਕੋ ਜਾਊਂਗਾ, ਮੈਂ ਭਗਵੰਤ ਮਾਨ ਜੀ ਕੋ ਜਾਊਂਗਾ, ਮੈਂ ਚਰਨਜੀਤ ਚੰਨੀ ਸਾਹਿਬ ਕੋ ਜਾਊਂਗਾ, ਮੈਂ ਸੀਐਮ ਸਾਹਿਬ ਕੋ ਜਾਊਂਗਾ, ਮੈਂ ਸਾਰਿਆਂ ਕੋ ਜਾਊਂਗਾ। ਔਰ ਮੈਂ ਪ੍ਰੈਸ ਕਲੱਬ ਵਿੱਚ ਇੱਕ ਅਪੀਲ ਕਰਦਾ ਪੱਤਰਕਾਰਾਂ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਕਿ ਮੈਨੂੰ ਇਨਸਾਫ ਦਵਾਇਆ ਜਾਵੇ ਯਾਰ।
ਤੁਹਾਡਾ ਰੋਲ ਕੀ ਇਸ ਫਿਲਮ ਦੇ ਵਿੱਚ?
ਮੇਰੇ ਕਮੇਡੀਅਨ ਰੋਲ ਆ ਸਰ, ਮੈਂ ਬਹੁਤ ਪਰੇਸ਼ਾਨ ਹਾਂ ਸਰ।
ਲਓ ਜੀ, ਨੀਟੂ ਸ਼ਟਰਾਂ ਵਾਲਾ ਕਾਫੀ ਪਰੇਸ਼ਾਨ ਹੈ। ਹੁਣ ਪ੍ਰੈਸ ਕਾਨਫਰੰਸ ਦੇ ਵਿੱਚ ਜਾ ਕੇ ਉਹ ਕਹਿ ਰਹੇ ਨੇ ਕਿ ਮੈਂ ਹੰਗਾਮਾ ਕਰਾਂਗਾ। ਦੇਖਦੇ ਹਾਂ ਪ੍ਰੈਸ ਕਾਨਫਰੰਸ ਦੇ ਵਿੱਚ ਹੰਗਾਮਾ ਕੀ ਹੁੰਦਾ, ਕੀ ਉਸ ਦੀ ਤਸਵੀਰ ਦਾ ਮੁੜ ਨਵਾਂ ਪੋਸਟਰ ਜਾਰੀ ਹੁੰਦਾ ਜਾਂ ਨਹੀਂ ਹੁੰਦਾ, ਆਖਰ ਕੀ ਕਾਰਨ ਰਹੇ ਕਿ ਫੋਟੋ ਨਹੀਂ ਲਗਾਈ ਗਈ। ਇਹ ਨੀਟੂ ਸ਼ਟਰਾਂ ਵਾਲਾ ਕਾਫੀ ਮਾਯੂਸ, ਇਸ ਵੇਲੇ ਪ੍ਰੈਸ ਕਾਨਫਰੰਸ ਦੇ ਵਿੱਚ ਵੱਡਾ ਹੰਗਾਮਾ ਹੋਣ ਦੇ ਆਸਾਰ।